ਸਤਿ ਸ਼੍ਰੀ ਅਕਾਲ ਦੋਸਤੋ, ਪੈਂਡਾ ਜ਼ਿੰਦਗੀ ਦਾ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਿੰਦੇ ਆ, ਜਦੋਂ ਆਪਣੇ ਮਾਂ-ਬਾਪ ਹੀ ਛੱਡ ਜਾਣ, ਉਦੋਂ ਤਾਂ ਸਾਰੇ ਹੀ ਦੁਸ਼ਮਣ ਬਣ ਜਾਂਦੇ ਆ। ਜਗਜੀਤ ਨਾਲ ਵੀ ਇਵੇਂ ਹੀ ਹੋਇਆ। ਉਸਦੀ ਜ਼ਿੰਦਗੀ ਉਸਦੇ ਆਪਣਿਆਂ ਨੇ ਹੀ ਬਰਬਾਦ ਕਰ ਦਿੱਤੀ। ਜਗਜੀਤ ਦੇ ਛੋਟੀ ਉਮਰ ਵਿੱਚ ਹੀ ਮਾਂ-ਪਿਓ ਮਰ ਗਏ ਸੀ। ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਮੌਕੇ ਤੇ ਹੀ ਮੌਤ ਹੋ ਗਈ ਸੀ। ਉਸਦੇ ਚਾਚਾ ਚਾਚੀ ਨੇ ਹੀ ਉਸ ਨੂੰ ਪਾਲਿਆ ਪੋਸਿਆ ਸੀ। ਜਿੰਨਾ ਟਾਈਮ ਉਸਦੇ ਨਾਨਾ ਨਾਨੀ ਸੀ, ਓਨਾ ਟਾਈਮ ਤਾਂ ਉਹ ਪਹਿਲਾਂ ਆਪਣੇ ਨਾਨਕੇ ਘਰ ਹੀ ਰਿਹਾ, ਪਰ ਜਦੋਂ ਨਾਨਾ ਨਾਨੀ ਨਾ ਰਹੇ ਤਾਂ ਮਾਮਾ ਮਾਮੀ ਨੇ ਜਗਜੀਤ ਨੂੰ ਚੰਗਾ ਨਾ ਸਮਝਿਆ ਤੇ ਇੱਕ ਦਿਨ ਜ਼ਮੀਨ ਦੇ ਲਾਲਚ ਵਿੱਚ ਜਗਜੀਤ ਦੇ ਚਾਚੇ ਨੇ ਜਗਜੀਤ ਨੂੰ ਆਪਣੇ ਕੋਲ ਲੈ ਆਂਦਾ। ਉਸ ਨੂੰ ਆਪਣੇ ਬੱਚਿਆਂ ਦੇ ਨਾਲ ਹੀ ਸਕੂਲ ਵਿੱਚ ਪੜ੍ਹਨ ਪਾ ਦਿੱਤਾ, ਪਰ ਜਗਜੀਤ ਦੀ ਚਾਚੀ ਉਸ ਦੇ ਨਾਲ ਆਪਣੇ ਬੱਚਿਆਂ ਨਾਲੋਂ ਵਿਤਕਰਾ ਕਰਦੀ ਸੀ, ਖਾਣ ਪੀਣ ਦੀ ਚੀਜ਼ ਵਿੱਚ ਵੀ ਤੇ ਕੱਪੜਿਆਂ ਵਿੱਚ ਵੀ। ਜਗਜੀਤ ਨੂੰ ਪਹਿਲਾਂ ਤਾਂ ਛੋਟੇ ਹੁੰਦੇ ਇਹ ਗੱਲ ਮਹਿਸੂਸ ਹੀ ਨਹੀਂ ਹੋਈ, ਪਰ ਜਿਵੇਂ ਜਿਵੇਂ ਉਹ ਵੱਡਾ ਹੋਇਆ, ਉਵੇਂ ਉਵੇਂ ਉਸ ਨੂੰ ਇਹ ਗੱਲ ਬਹੁਤ ਮਹਿਸੂਸ ਹੁੰਦੀ ਸੀ ਕਿ ਚਾਚੀ ਉਸ ਦੇ ਨਾਲ ਵਿਤਕਰਾ ਕਰਦੀ ਹੈ। ਪਰ ਇਹ ਸਭ ਕੁਝ ਉਹ ਜ਼ਮੀਨ ਦੇ ਲਾਲਚ ਵਿੱਚ ਹੀ ਕਰਦੇ ਸੀ। ਸਾਰਾ ਦਿਨ ਜਗਜੀਤ ਦੀ ਚਾਚੀ ਉਸ ਤੋਂ ਪਸ਼ੂ ਡੰਗਰਾਂ ਦਾ ਕੰਮ ਕਰਵਾਉਂਦੀ, ਉਧਰ ਚਾਚਾ ਚਾਚੀ ਦੇ ਜਵਾਕ ਤਾਂ ਐਸ਼ ਕਰਦੇ ਸੀ, ਉਹਨਾਂ ਨੇ ਤਾਂ ਕਦੇ ਪਸ਼ੂਆਂ ਨੂੰ ਹੱਥ ਤੱਕ ਨਹੀਂ ਲਾਇਆ ਸੀ। ਪਰ ਜਗਜੀਤ ਆਪਣੀ ਚਾਚੀ ਤੋਂ ਬਹੁਤ ਡਰਦਾ ਸੀ, ਕਿਉਂਕਿ ਚਾਚੀ ਉਸ ਨੂੰ ਬਹੁਤ ਹੀ ਕੁੱਟਦੀ ਮਾਰਦੀ ਤੇ ਗੰਦੀਆਂ ਗਾਲਾਂ ਕੱਢਦੀ ਸੀ। ਜਦੋਂ ਜਗਜੀਤ ਦਾ ਚਾਚਾ ਘਰ ਹੁੰਦਾ ਤਾਂ ਉਦੋਂ ਉਹ ਕੁਝ ਨਾ ਕਹਿੰਦੀ, ਪਰ ਜਦੋਂ ਉਹ ਕਿਸੇ ਕੰਮ ਲਈ ਜਾਂ ਖੇਤ ਚਲਾ ਜਾਂਦਾ ਤਾਂ ਜਗਜੀਤ ਤੋਂ ਉਹ ਚੰਗਾ ਕੰਮ ਕਰਵਾਉਂਦੀ। ਉਹ ਤਾਂ ਇੱਥੋਂ ਤੱਕ ਕਿ ਘਰ ਦੇ ਭਾਂਡੇ ਵੀ ਮੰਜਵਾਉਂਦੀ ਸੀ। ਪਰ ਜਗਜੀਤ ਦੀ ਕਦੇ ਹਿੰਮਤ ਨਹੀਂ ਪਈ ਸੀ ਕਿ ਉਹ ਇਹ ਗੱਲ ਆਪਣੇ ਚਾਚਾ ਜੀ ਨੂੰ ਦੱਸੇ, ਕਿਉਂਕਿ ਉਹ ਸਭ ਕੁਝ ਸਮਝਦਾ ਸੀ ਕਿ ਜੇ ਮੈਂ ਚਾਚੇ ਨੂੰ ਕੋਈ ਵੀ ਗੱਲ ਦੱਸ ਦਿੱਤੀ ਤਾਂ ਚਾਚੀ ਨੇ ਤਾਂ ਰੋਟੀ ਵੀ ਨਹੀਂ ਦੇਣੀ। ਐਵੇਂ ਹੀ ਜਗਜੀਤ ਜਵਾਨ ਹੋ ਗਿਆ ਤੇ ਚਾਚੇ ਦੇ ਨਾਨਕਿਆਂ ਵੱਲੋਂ ਜਗਜੀਤ ਦੇ ਲਈ ਰਿਸ਼ਤਾ ਆਇਆ। ਚਾਚੇ ਨੂੰ ਇਹ ਰਿਸ਼ਤਾ ਚੰਗਾ ਵੀ ਲੱਗਿਆ ਤੇ ਉਸਨੇ ਚਾਚੀ ਨਾਲ ਗੱਲ ਕੀਤੀ, ਪਰ ਚਾਚੀ ਨੇ ਉਸੇ ਟਾਈਮ ਹੀ ਕਹਿ ਦਿੱਤਾ ਕਿ ਹਜੇ ਇਹਦੀ ਕੋਈ ਉਮਰ ਵਿਆਹ ਕਰਵਾਉਣ ਦੀ ਆ, ਹਜੇ ਤਾਂ ਇਹ ਨਿਆਣਾ, ਇਹਨੂੰ ਹਜੇ ਹੋਰ ਸਮਝ ਆ ਜਾਣ ਦਿਓ, ਫਿਰ ਇਸਦਾ ਵਿਆਹ ਕਰ ਦੇਵਾਂਗੇ। ਪਰ ਚਾਚੀ ਨੇ ਤਾਂ ਗੱਲ ਨੂੰ ਟਾਲ ਮਟੋਲ ਕਰ ਦਿੱਤਾ। ਪਰ ਚਾਚੇ ਨੇ ਉਧਰ ਕੁੜੀ ਵਾਲਿਆਂ ਨੂੰ ਇਹ ਕਹਿ ਦਿੱਤਾ ਸੀ ਕਿ ਰਿਸ਼ਤਾ ਤੁਹਾਡੀ ਕੁੜੀ ਦਾ ਸਾਡੇ ਜਗਜੀਤ ਨਾਲ ਹੀ ਹੋਵੇਗਾ, ਇਹ ਮੇਰਾ ਪੱਕਾ ਵਾਅਦਾ, ਕਿਉਂਕਿ ਰਿਸ਼ਤੇਦਾਰੀ ਦੀ ਗੱਲ ਸੀ। ਉਹਨਾਂ ਨੇ ਵੀ ਇਸ ਗੱਲ ਨੂੰ ਮੰਨ ਲਿਆ ਕਿ ਚਲੋ ਇੱਕ ਸਾਲ ਹੋਰ ਠਹਿਰ ਜਾਓ, ਪਰ ਪਰਮਾਤਮਾ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਹਜੇ 6 ਕੁ ਮਹੀਨੇ ਹੀ ਹੋਏ ਸੀ ਕਿ ਜਗਜੀਤ ਦੇ ਚਾਚਾ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਪਰ ਸਭ ਤੋਂ ਜ਼ਿਆਦਾ ਦੁੱਖ ਜਗਜੀਤ ਨੂੰ ਹੀ ਸੀ, ਕਿਉਂਕਿ ਇੱਕ ਚਾਚਾ ਹੀ ਸੀ ਜੋ ਉਸ ਦਾ ਆਖਰੀ ਸਹਾਰਾ ਸੀ, ਜੋ ਉਸ ਦਾ ਖਿਆਲ ਰੱਖਦਾ ਸੀ। ਜਗਜੀਤ ਬਹੁਤ ਰੋਇਆ, ਪਰ ਚਾਚੀ ਨੂੰ ਤਾਂ ਹੁਣ ਆਜ਼ਾਦੀ ਮਿਲ ਗਈ ਸੀ। ਉਹ ਹੁਣ ਆਪਣੀ ਮਨਮਾਨੀ ਵੀ ਕਰ ਸਕਦੀ ਸੀ। ਜਗਜੀਤ ਸਾਰਾ ਦਿਨ ਚੁੱਪਚਾਪ ਹੀ ਰਹਿੰਦਾ ਸੀ, ਕਿਸੇ ਨੂੰ ਕੁਝ ਨਹੀਂ ਕਹਿੰਦਾ ਸੀ। ਜਿਵੇਂ ਉਸਦੀ ਚਾਚੀ ਕਹਿੰਦੀ, ਉਵੇਂ ਸਾਰਾ ਦਿਨ ਪਸ਼ੂਆਂ ਵਾਂਗ ਕੰਮ ਕਰਦਾ ਰਹਿੰਦਾ। ਪਹਿਲਾਂ ਖੇਤ ਸੰਭਾਲਦਾ, ਫਿਰ ਘਰ ਆ ਕੇ ਤੇ ਫਿਰ ਪਸ਼ੂ ਤੇ ਚਾਚੀ ਦੇ ਚੁੱਲ੍ਹੇ ਚੌਂਕੇ ਦਾ ਵੀ ਕੰਮ ਕਰਦਾ ਸੀ। ਚਾਚੀ ਨੂੰ ਤਾਂ ਮੁਫਤ ਦਾ ਨੌਕਰ ਮਿਲਿਆ ਸੀ, ਕਿਉਂਕਿ ਉਸਦੀ ਚਾਚੀ ਬਹੁਤ ਚੁਸਤ ਚਲਾਕ ਸੀ। ਇੱਕ ਦਿਨ ਚਾਚੀ ਨੇ ਇੱਕ ਕੁੜੀ ਦੀ ਫੋਟੋ ਦਿਖਾਈ ਤੇ ਜਗਜੀਤ ਨੂੰ ਕਹਿਣ ਲੱਗੀ, ਇਹ ਕੁੜੀ ਦੇਖ, ਮੈਂ ਤੇਰੇ ਲਈ ਦੇਖੀ ਆ, ਕਿੰਨੀ ਸੋਹਣੀ ਹੈ ਨਾ, ਨਾਲੇ ਰਿਸ਼ਤੇਦਾਰੀ ਵਿੱਚੋਂ ਹੀ ਆ, ਇਹ ਮੇਰੀ ਭੈਣ ਦੀ ਕੁੜੀ ਆ। ਜਗਜੀਤ ਨੂੰ ਪਤਾ ਸੀ ਕਿ ਉਸਦੀ ਭੈਣ ਦੀ ਕੁੜੀ ਦਾ ਚਰਿੱਤਰ ਕਿਹੋ ਜਿਹਾ। ਉਹ ਨਹੀਂ ਚਾਹੁੰਦਾ ਸੀ ਕਿ ਉਹ ਕਿਸੇ ਕਰੈਕਟਰਲੈਸ ਕੁੜੀ ਨੂੰ ਆਪਣੀ ਘਰ ਵਾਲੀ ਬਣਾਵੇ। ਜਗਜੀਤ ਨੇ ਨਾਂਹ ਕਰ ਦਿੱਤੀ, ਕਹਿਣ ਲੱਗਾ ਕਿ ਨਹੀਂ ਚਾਚੀ, ਮੇਰੇ ਚਾਚਾ ਜੀ ਨੇ ਜ਼ੁਬਾਨ ਦਿੱਤੀ ਸੀ, ਮੈਂ ਵਿਆਹ ਉਸੇ ਕੁੜੀ ਨਾਲ ਹੀ ਕਰਵਾਵਾਂਗਾ। ਚਾਚੀ ਨੂੰ ਤਾਂ ਪਹਿਲਾਂ ਬਹੁਤ ਗੁੱਸਾ ਆਇਆ, ਪਰ ਜਗਜੀਤ ਆਪਣੀ ਗੱਲ ਤੇ ਅੜਿਆ ਹੋਇਆ ਸੀ ਕਿ ਮੈਂ ਵਿਆਹ ਤਾਂ ਹਰਪ੍ਰੀਤ ਨਾਲ ਹੀ ਕਰਵਾਵਾਂਗਾ। ਚਾਚੀ ਨੇ ਬਹੁਤ ਜ਼ੋਰ ਜ਼ਬਰਦਸਤੀ ਕੀਤੀ, ਪਰ ਉਸ ਦੀ ਇੱਕ ਨਾ ਚੱਲੀ। ਚਾਚੀ ਇੱਕ ਗੱਲ ਤੋਂ ਡਰਦੀ ਵੀ ਸੀ ਕਿ ਜੇ ਮੈਂ ਜ਼ਿਆਦਾ ਉਸ ਤੇ ਜ਼ੋਰ ਜ਼ਬਰਦਸਤੀ ਕੀਤੀ ਤਾਂ ਕਿਤੇ ਜ਼ਮੀਨ ਨਾ ਚਲੀ ਜਾਵੇ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਸਦੀ ਪੁੱਤ ਦੀ ਜ਼ਮੀਨ ਵਿੱਚ ਘਾਟਾ ਪਵੇ। ਭਾਵੇਂ ਹੀ ਜ਼ਮੀਨ ਜਗਜੀਤ ਦੇ ਨਾਮ ਸੀ, ਪਰ ਜੋ ਉਸਦੀ ਆਮਦਨ ਆਉਂਦੀ ਸੀ, ਉਹ ਤਾਂ ਇਕੱਲੀ ਚਾਚੀ ਹੀ ਸੰਭਾਲਦੀ ਸੀ। ਜਿਵੇਂ ਤਿਵੇਂ ਕਰਕੇ ਜਗਜੀਤ ਦਾ ਵਿਆਹ ਹਰਪ੍ਰੀਤ ਦੇ ਨਾਲ ਹੋ ਹੀ ਗਿਆ, ਪਰ ਜਗਜੀਤ ਤੇ ਚਾਚੀ ਦੇ ਦਿਲ ਵਿੱਚ ਹਰਪ੍ਰੀਤ ਦੇ ਪ੍ਰਤੀ ਬਹੁਤ ਨਫ਼ਰਤ ਸੀ। ਉਹ ਨਹੀਂ ਚਾਹੁੰਦੀ ਸੀ ਕਿ ਮੈਂ ਹਰਪ੍ਰੀਤ ਨੂੰ ਇਸ ਘਰ ਵਿੱਚ ਲਿਆਵਾਂ, ਪਰ ਹਰਪ੍ਰੀਤ ਉਸ ਘਰ ਦੀ ਨੂੰਹ ਬਣ ਕੇ ਹੁਣ ਘਰ ਆ ਚੁੱਕੀ ਸੀ। ਪਰ ਚਾਚੀ ਨੇ ਆਪਣੇ ਦਿਲ ਵਿੱਚ ਇੱਕ ਗੱਲ ਧਾਰ ਲਈ ਸੀ ਕਿ ਮੈਂ ਇਹਨਾਂ ਦੋਹਾਂ ਦੀ ਆਪਸ ਵਿੱਚ ਬਣਨ ਨਹੀਂ ਦੇਣੀ। ਪਰ ਉੱਪਰੋਂ ਤਾਂ ਹਰਪ੍ਰੀਤ ਨੂੰ ਆਪਣੇ ਪਿਆਰ ਦਾ ਦਿਖਾਵਾ ਬਹੁਤ ਕਰਦੀ ਸੀ, ਪਰ ਅੰਦਰ ਉਸ ਦੇ ਨਾਲ ਨਫ਼ਰਤ ਕਰਦੀ ਸੀ। ਉਸਨੇ ਵਿਆਹ ਵਾਲੇ ਦਿਨ ਵੀ ਜਗਜੀਤ ਤੇ ਹਰਪ੍ਰੀਤ ਦਾ ਕਮਰਾ ਬਹੁਤ ਸੋਹਣੀ ਡੈਕੋਰੇਸ਼ਨ ਨਾਲ ਸਜਾਇਆ ਹੋਇਆ ਸੀ।
ਕਮਰੇ ਨੂੰ ਦੇਖ ਕੇ ਤਾਂ ਜਗਜੀਤ ਵੀ ਖੁਸ਼ ਹੋ ਗਿਆ ਸੀ ਕਿ ਮੇਰੀ ਚਾਚੀ ਨੇ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਦਿੱਤੀਆਂ, ਪਰ ਉਸ ਨੂੰ ਚਾਚੀ ਦੇ ਅੰਦਰਲੀ ਨਫ਼ਰਤ ਦਾ ਨਹੀਂ ਪਤਾ ਸੀ। ਪਤਾ ਨਹੀਂ ਵਿਆਹ ਵਾਲੇ ਦਿਨ ਹੀ ਹਰਪ੍ਰੀਤ ਜਦੋਂ ਆਪਣੇ ਕਮਰੇ ਵਿੱਚ ਇਕੱਲੀ ਬੈਠੀ ਸੀ ਤਾਂ ਉਸ ਦੀ ਚਾਚੀ ਉਸ ਦੇ ਕੋਲ ਆਈ ਤੇ ਕਹਿਣ ਲੱਗੀ, ਦੇਖ ਪੁੱਤ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਤੇਰਾ ਰਿਸ਼ਤਾ ਤਾਂ ਇਸੇ ਕਰਕੇ ਜਗਜੀਤ ਦੇ ਨਾਲ ਹੋ ਗਿਆ ਕਿਉਂਕਿ ਜਗਜੀਤ ਦੇ ਚਾਚਾ ਨੇ ਤੇਰੇ ਪਾਪਾ ਦੇ ਨਾਲ ਇਸ ਰਿਸ਼ਤੇ ਦੀ ਗੱਲ ਪੱਕੀ ਕੀਤੀ ਸੀ ਤੇ ਅਸੀਂ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਗੱਲ ਨੂੰ ਅਸੀਂ ਟਾਲੀਏ। ਇਸੇ ਕਰਕੇ ਤੂੰ ਪੁੱਤ ਇਸ ਘਰ ਦੀ ਨੂੰਹ ਬਣ ਗਈ ਐ। ਪਰ ਤੈਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦੀ ਹਾਂ, ਕਿਉਂਕਿ ਮੈਨੂੰ ਕਿਸੇ ਪੰਡਤ ਨੇ ਦੱਸਿਆ ਸੀ ਕਿ ਜਗਜੀਤ ਦੀ ਕਿਸਮਤ ਵਿੱਚ ਦੋ ਵਿਆਹ ਲਿਖੇ ਆ, ਪਰ ਇਸ ਦਾ ਇੱਕ ਉਪਾਅ ਹੈਗਾ। ਜੇ ਜਗਜੀਤ ਆਪਣੀ ਪਹਿਲੀ ਘਰਵਾਲੀ ਦੇ ਨਾਲ 1.5 ਸਾਲ ਤੱਕ ਸੰਬੰਧ ਨਾ ਬਣਾਏ ਤਾਂ ਉਸ ਦੀ ਵਿਆਹੁਤਾ ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ। ਤੇ ਨਾਲ ਹੀ ਪੰਡਤ ਨੇ ਇਹ ਵੀ ਕਿਹਾ ਸੀ ਕਿ ਜੇ ਉਹ ਆਪਣੀ ਪਹਿਲੀ ਘਰਵਾਲੀ ਦੇ ਨਾਲ ਸੰਬੰਧ ਬਣਾਵੇਗਾ ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਜਾਂ ਤਾਂ ਉਸ ਦੀ ਪਤਨੀ ਦੀ ਮੌਤ ਹੋ ਜਾਵੇਗੀ ਤੇ ਜਾਂ ਜਗਜੀਤ ਦੀ ਮੌਤ ਹੋ ਜਾਵੇਗੀ। ਤੇ ਪੁੱਤ, ਮੈਂ ਨਹੀਂ ਚਾਹੁੰਦੀ ਕਿ ਤੁਹਾਡੇ ਦੋਹਾਂ ਚੋਂ ਕਿਸੇ ਦਾ ਨੁਕਸਾਨ ਹੋਵੇ। ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਹੱਸਦੇ ਖੇਡਦੇ ਹੀ ਨਜ਼ਰ ਆਓ। ਦੇਖ, ਮੈਂ ਤੇਰੀ ਸੱਸ ਦੀ ਥਾਂ ਤਾਂ ਨਹੀਂ ਲੈ ਸਕਦੀ, ਪਰ ਮੈਂ ਜਗਜੀਤ ਨੂੰ ਬਹੁਤ ਪਿਆਰ ਤੇ ਲਾਡ ਨਾਲ ਪਾਲਿਆ। ਤੇਰੇ ਚਾਚਾ ਦੀ ਵੀ ਇਹੀ ਇੱਛਾ ਸੀ ਕਿ ਤੇਰਾ ਤੇ ਤੇਰੇ ਜਗਜੀਤ ਦਾ ਵਿਆਹ ਹੋਵੇ। ਦੇਖ ਪੁੱਤ, 1.5 ਸਾਲ ਦੀ ਹੀ ਗੱਲ ਹੈ, ਜੇ ਤੂੰ ਉਸ ਦੇ ਨਾਲ ਸੰਬੰਧ ਨਾ ਬਣਾਏ ਤਾਂ ਤੁਹਾਡੀ ਦੋਹਾਂ ਦੀ ਜਾਨ ਬਚ ਜਾਵੇਗੀ। ਤੇ ਤੂੰ ਇਹ ਗੱਲ ਜਗਜੀਤ ਨੂੰ ਨਾ ਦੱਸੀਂ, ਕਿਉਂਕਿ ਪੰਡਤ ਨੇ ਇਹ ਵੀ ਕਿਹਾ ਸੀ ਕਿ ਜੇ ਇਸ ਗੱਲ ਦਾ ਜਗਜੀਤ ਨੂੰ ਪਤਾ ਲੱਗ ਗਈ ਤਾਂ ਫਿਰ ਵੀ ਨੁਕਸਾਨ ਹੋਊਗਾ। ਉਸ ਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਾ ਲੱਗੇ। ਦੇਖ ਧੀਏ, ਤੇਰੇ ਵੱਸ ਵਿੱਚ ਹੀ ਹੈ, ਜੇ ਤੂੰ ਅੱਜ ਜਗਜੀਤ ਨੂੰ ਆਪਣੇ ਕੋਲ ਨਾ ਆਉਣ ਦਿੱਤਾ ਤਾਂ ਉਸ ਦੀ ਜਾਨ ਬਚ ਜਾਵੇਗੀ, ਨਹੀਂ ਤਾਂ 1.5 ਸਾਲ ਤੱਕ ਤੁਹਾਡੀ ਦੋਹਾਂ ਦੀ ਜਾਨ ਨੂੰ ਹੀ ਖਤਰਾ। ਜਦੋਂ ਹਰਪ੍ਰੀਤ ਨੇ ਆਪਣੀ ਚਾਚੀ ਸੱਸ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਹ ਹੱਕੀ ਬੱਕੀ ਰਹਿ ਗਈ ਤੇ ਕਹਿਣ ਲੱਗੀ, ਚਾਚੀ ਜੀ, ਇਹ ਕਿਵੇਂ ਹੋ ਸਕਦਾ? ਉਹ ਕਹਿਣ ਲੱਗੀ, ਦੇਖ ਲਾ ਪੁੱਤ, ਮੈਂ ਤਾਂ ਤੈਨੂੰ ਗੱਲ ਸੱਚੀ ਦੱਸੀ ਆ, ਜੋ ਸੱਚ ਸੀ ਉਹ ਮੈਂ ਤੈਨੂੰ ਦੱਸ ਦਿੱਤਾ। ਇਹ ਮੈਂ ਸੱਚ ਲੁਕੋ ਵੀ ਸਕਦੀ ਸੀ ਕਿਉਂਕਿ ਮੈਂ ਕਿਹੜਾ ਉਹਦੀ ਅਸਲ ਮਾਂ, ਮੈਂ ਤਾਂ ਲੱਗਦੀ ਤਾਂ ਉਸਦੀ ਚਾਚੀ ਆ, ਪਰ ਮੈਂ ਉਸਨੂੰ ਦਿਲੋਂ ਜਾਨ ਤੋਂ ਪਿਆਰ ਕੀਤਾ ਤੇ ਉਸਨੂੰ ਆਪਣੇ ਜਵਾਕਾਂ ਤੋਂ ਵੀ ਵੱਧ ਸਮਝਿਆ। ਜਦੋਂ ਇਹ ਗੱਲ ਹਰਪ੍ਰੀਤ ਨੇ ਸੁਣੀ ਤਾਂ ਹਰਪ੍ਰੀਤ ਇੱਕਦਮ ਚੁੱਪ ਹੋ ਗਈ। ਉਸਦੀ ਤਾਂ ਨਵੀਂ ਦੁਨੀਆ ਵਸਣ ਤੋਂ ਪਹਿਲਾਂ ਹੀ ਉੱਜੜ ਗਈ ਹੋਵੇ। ਉਹ ਕਿਵੇਂ ਅੱਜ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਕਿ ਪਹਿਲੀ ਰਾਤ ਹੀ ਤੁਸੀਂ ਮੇਰੇ ਤੋਂ ਦੂਰ ਹੋ ਜਾਓ।
ਇਹ ਹੈ ਤਾਂ ਬਹੁਤ ਔਖਾ ਸੀ, ਪਰ ਉਸਨੇ ਇੱਕ ਵਾਰ ਆਪਣੀ ਚਾਚੀ ਸੱਸ ਨੂੰ ਹਾਂ ਵਿੱਚ ਜਵਾਬ ਦੇ ਦਿੱਤਾ ਕਿ ਚਾਚੀ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਜਗਜੀਤ ਨੂੰ ਆਪਣੇ ਨੇੜੇ ਨਾ ਆਉਣ ਦੇਵਾਂ। ਇੰਨਾ ਕਹਿ ਕੇ ਜਗਜੀਤ ਦੀ ਚਾਚੀ ਤਾਂ ਚਲੀ ਗਈ, ਪਰ ਹਰਪ੍ਰੀਤ ਨੂੰ ਉਲਝਣ ਦੇ ਵਿੱਚ ਪਾ ਗਈ। ਉਹ ਹਜੇ ਸੋਚ ਰਹੀ ਸੀ ਕਿ ਉਸਦੇ ਕਮਰੇ ਦਾ ਗੇਟ ਖੁੱਲ੍ਹਿਆ ਤੇ ਜਗਜੀਤ ਕਮਰੇ ਵਿੱਚ ਆ ਗਿਆ। ਹਰਪ੍ਰੀਤ ਚੁੱਪਚਾਪ ਸਹਿਮੀ ਹੋਈ ਬੈਠੀ ਸੀ। ਜਗਜੀਤ ਜਦੋਂ ਉਸਦੇ ਕੋਲ ਆ ਕੇ ਬੈਠਾ ਤਾਂ ਉਸਦਾ ਹੱਥ ਫੜ ਕੇ ਉਸਨੂੰ ਕਹਿਣ ਲੱਗਾ ਕਿ ਹਰਪ੍ਰੀਤ, ਮੈਂ ਬਹੁਤ ਕਿਸਮਤ ਵਾਲਾ ਜੋ ਤੂੰ ਮੈਨੂੰ ਮਿਲੀ ਹੈ। ਦੇਖ, ਚਾਚਾ ਜੀ ਦੀ ਵੀ ਇਹੀ ਇੱਛਾ ਸੀ ਕਿ ਆਪਣਾ ਦੋਹਾਂ ਦਾ ਵਿਆਹ ਹੋਵੇ। ਦੇਖ, ਪਰਮਾਤਮਾ ਨੇ ਆਪਾਂ ਦੋਹਾਂ ਨੂੰ ਮਿਲਾ ਹੀ ਦਿੱਤਾ, ਕਿਉਂਕਿ ਮੈਂ ਤੈਨੂੰ ਪਹਿਲਾਂ ਵੀ ਵਿਆਹ ਸ਼ਾਦੀਆਂ ਵਿੱਚ ਦੇਖਿਆ ਸੀ, ਕਿਉਂਕਿ ਆਪਣੀ ਰਿਸ਼ਤੇਦਾਰੀ ਬਹੁਤ ਖਾਸ ਸੀ ਤੇ ਤੁਸੀਂ ਵੀ ਇੱਕ ਪ੍ਰੋਗਰਾਮ ਤੇ ਆਉਂਦੇ ਸੀ, ਕਿਉਂਕਿ ਆਪਣੀਆਂ ਰਿਸ਼ਤੇਦਾਰੀਆਂ ਸਾਰੀਆਂ ਸਾਂਝੀਆਂ ਸੀ ਤੇ ਮੈਂ ਤੈਨੂੰ ਆਨੀ ਬਹਾਨੇ ਉਦੋਂ ਵੀ ਦੇਖ ਲੈਂਦਾ ਸੀ। ਤੂੰ ਮੈਨੂੰ ਬਹੁਤ ਸਿਆਣੀ ਤੇ ਸੁਲਝੀ ਹੋਈ ਲੱਗੀ ਸੀ। ਦੇਖ, ਹੁਣ ਆਪਾਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗੇ ਆਂ ਤੇ ਪ੍ਰਮਾਤਮਾ ਕਰੇ ਮੈਂ ਤੈਨੂੰ ਕਿਸੇ ਗੱਲ ਦੀ ਕੋਈ ਤਕਲੀਫ ਨਾ ਦੇਵਾਂ ਤੇ ਮੇਰੇ ਵੱਲੋਂ ਤੈਨੂੰ ਕਦੇ ਵੀ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ। ਮੈਂ ਇਹੀ ਚਾਹੂੰਗਾ ਕਿ ਤੂੰ ਵੀ ਮੈਨੂੰ ਪੂਰਾ ਸਾਥ ਦੇਵੇਂ ਤੇ ਆਪਾਂ ਆਪਣੇ ਕਾਰੋਬਾਰ ਨੂੰ ਵੀ ਅੱਗੇ ਵਧਾਈਏ, ਕਿਉਂਕਿ ਹੁਣ ਨਾ ਤਾਂ ਚਾਚਾ ਜੀ ਹਨ ਤੇ ਨਾ ਹੀ ਪਾਪਾ। ਦੇਖ, ਮੰਮੀ ਪਾਪਾ ਤਾਂ ਮੈਨੂੰ ਛੋਟੇ ਹੁੰਦਿਆਂ ਨੂੰ ਹੀ ਛੱਡ ਕੇ ਚਲੇ ਗਏ ਆ। ਮੈਂ ਨਹੀਂ ਚਾਹੁੰਦਾ ਕਿ ਮੈਂ ਚਾਚੀ ਜੀ ਨੂੰ ਵੀ ਕੋਈ ਤਕਲੀਫ ਦੇਵਾਂ, ਕਿਉਂਕਿ ਚਾਚੀ ਨੂੰ ਮੈਨੂੰ ਬਹੁਤ ਹੀ ਔਖਾ ਨਾਲ ਪਾਲਿਆ। ਚਾਚੀ ਦਾ ਥੋੜ੍ਹਾ ਜਿਹਾ ਸੁਭਾਅ ਅੜਬ ਆ, ਪਰ ਉਸਦੇ ਦਿਲ ਵਿੱਚ ਕੁਝ ਵੀ ਨਹੀਂ। ਜਦੋਂ ਜਗਜੀਤ ਦੇ ਮੂੰਹੋਂ ਹਰਪ੍ਰੀਤ ਨੇ ਚਾਚੀ ਦੀ ਤਾਰੀਫ ਸੁਣੀ ਤਾਂ ਉਹ ਇੱਕਦਮ ਉਸਨੂੰ ਯਾਦ ਆਇਆ ਕਿ ਚਾਚੀ ਨੇ ਤਾਂ ਉਸਨੂੰ ਕਿਹਾ ਸੀ ਕਿ ਤੂੰ ਜਗਜੀਤ ਦੇ ਨਾਲ ਕੋਈ ਸਬੰਧ ਨਾ ਬਣਾਈਂ। ਜਗਜੀਤ ਆਪਣੀਆਂ ਪਿਆਰੀਆਂ ਪਿਆਰੀਆਂ ਗੱਲਾਂ ਦੇ ਨਾਲ ਹਰਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਲੈਣ ਹੀ ਲੱਗਾ ਤਾਂ ਇੱਕਦਮ ਹਰਪ੍ਰੀਤ ਜਗਜੀਤ ਤੋਂ ਪਾਸੇ ਹੋ ਗਈ। ਉਹ ਸਹਿਮੀ ਹੋਈ ਸੀ। ਉਸਨੂੰ ਇਹ ਨਹੀਂ ਪਤਾ ਸੀ ਕਿ ਹੁਣ ਉਹ ਕੀ ਬਹਾਨਾ ਲਾਵੇਗੀ ਕਿ ਜਗਜੀਤ ਉਸਦੇ ਨੇੜੇ ਨਾ ਆਵੇ। ਹਜੇ ਉਹ ਸੋਚ ਹੀ ਰਹੀ ਸੀ ਕਿ ਉਹਨਾਂ ਦੇ ਬਾਥਰੂਮ ਵਿੱਚ ਇੱਕ ਜ਼ੋਰਦਾਰ ਧਮਾਕਾ ਹੋਇਆ ਤਾਂ ਉਹ ਭੱਜੇ ਹੋਏ ਕਮਰੇ ਦੇ ਵਿੱਚ ਬਣੇ ਅਟੈਚ ਬਾਥਰੂਮ ਵਿੱਚ ਚਲੇ ਗਏ। ਜਾ ਕੇ ਦੇਖਿਆ ਤਾਂ ਗੀਜ਼ਰ ਫਟ ਗਿਆ ਸੀ। ਇਹ ਦੇਖ ਕੇ ਤਾਂ ਹਰਪ੍ਰੀਤ ਤੇ ਜਗਜੀਤ ਘਬਰਾ ਗਏ। ਇਹ ਸਾਰੀ ਸਾਜ਼ਿਸ਼ ਵੀ ਉਸ ਚਾਚੀ ਦੀ ਹੀ ਸੀ। ਉਸ ਨੂੰ ਇਹ ਸੀ ਕਿ ਇਸ ਘਟਨਾ ਦੇ ਨਾਲ ਹਰਪ੍ਰੀਤ ਡਰ ਜਾਵੇਗੀ। ਉਹੀ ਹੋਇਆ ਜੋ ਚਾਚੀ ਨੇ ਸੋਚਿਆ ਸੀ। ਹਰਪ੍ਰੀਤ ਬਹੁਤ ਡਰ ਗਈ ਸੀ ਕਿ ਹਜੇ ਤਾਂ ਮੇਰੇ ਜਗਜੀਤ ਕੋਲ ਹੀ ਬੈਠਾ ਸੀ ਤਾਂ ਇਹ ਅਣਹੋਣੀ ਹੋ ਗਈ। ਜੇ ਉਹ ਮੇਰੇ ਨਾਲ ਸੰਬੰਧ ਬਣਾ ਲੈਂਦਾ ਤਾਂ ਸ਼ਾਇਦ ਉਸ ਦੀ ਮੌਤ। ਇਹ ਸੋਚ ਕੇ ਤਾਂ ਉਹ ਘਬਰਾ ਗਈ। ਉਸਨੇ ਜਗਜੀਤ ਨੂੰ ਇਹ ਕਹਿ ਦਿੱਤਾ ਕਿ ਅੱਜ ਉਹ ਬਹੁਤ ਥੱਕੀ ਹੋਈ ਆ। ਇਹ ਕਹਿ ਕੇ ਉਹ ਸੌਂ ਗਈ। ਜਗਜੀਤ ਨੇ ਵੀ ਕੋਈ ਜ਼ੋਰ ਜ਼ਬਰਦਸਤੀ ਨਾ ਕੀਤੀ, ਕਿਉਂਕਿ ਉਹ ਪੜ੍ਹਿਆ ਲਿਖਿਆ ਤੇ ਸਮਝਦਾਰ ਸੀ। ਉਸਨੇ ਕਿਹਾ, ਚਲੋ ਕੋਈ ਨਾ, ਠੀਕ ਆ, ਤੂੰ ਥੱਕ ਗਈ ਹੋਵੇਂਗੀ ਤੇ ਸੌਂ ਜਾ।
ਕਿਉਂਕਿ ਆਪਣੇ ਕੋਲ ਸਾਰੀ ਜ਼ਿੰਦਗੀ ਹੀ ਪਈ ਹੈ। ਸਬਰ ਦੀ ਘੁੱਟ ਪੀ ਕੇ ਜਗਜੀਤ ਸੌਂ ਗਿਆ। ਸੁਬਾਹ ਹੋਈ, ਫਿਰ ਘਰ ਵਿੱਚ ਜੋ ਰਿਸ਼ਤੇਦਾਰ ਆਏ ਸੀ, ਉਹਨਾਂ ਦੇ ਜਾਣ ਦੀ ਤਿਆਰੀ ਹੋਣ ਲੱਗੀ ਤੇ ਐਵੇਂ ਹੀ ਦਿਨ ਲੰਘਦੇ ਗਏ। ਉਹ ਘਰ ਦੇ ਕੰਮਾਂ ਵਿੱਚ ਜ਼ਿਆਦਾ ਬਿਜ਼ੀ ਹੋਣ ਲੱਗ ਪਏ, ਕਿਉਂਕਿ ਜਗਜੀਤ ਦੇ ਸਿਰ ਤੇ ਹੀ ਸਾਰੇ ਘਰ ਦੀ ਜ਼ਿੰਮੇਵਾਰੀ ਸੀ। ਚਾਚੀ ਦੇ ਬੱਚੇ ਤਾਂ ਹਜੇ ਛੋਟੇ ਸੀ, ਨਾਲੇ ਉਹ ਹੋਸਟਲ ਵਿੱਚ ਪੜ੍ਹਦੇ ਸੀ। ਘਰ ਵਿੱਚ ਜਗਜੀਤ, ਚਾਚੀ ਤੇ ਹਰਪ੍ਰੀਤ ਹੀ ਹੁੰਦੇ ਸੀ। ਹਰਪ੍ਰੀਤ ਨੇ ਵੀ ਆਉਂਦੇ ਸਾਰ ਹੀ ਸਾਰੇ ਘਰ ਨੂੰ ਸੰਭਾਲ ਲਿਆ ਸੀ। ਹਰਪ੍ਰੀਤ ਬਹੁਤ ਹੀ ਸਿਆਣੀ ਤੇ ਸਮਝਦਾਰ ਕੁੜੀ ਸੀ, ਕਿਉਂਕਿ ਉਹ ਸਾਂਝੇ ਪਰਿਵਾਰ ਵਿੱਚੋਂ ਆਈ ਸੀ ਤੇ ਉਸਨੇ ਸਾਰਾ ਕੰਮਕਾਜ ਕੀਤਾ ਹੋਇਆ ਸੀ। ਤੇ ਹੁਣ ਤਾਂ ਚਾਚੀ ਨੂੰ ਹੋਰ ਵੀ ਮੌਜ ਹੋ ਗਈ ਸੀ, ਕਿਉਂਕਿ ਉਸਨੂੰ ਚੁੱਲ੍ਹੇ ਚੌਂਕੇ ਦਾ ਵੀ ਕੋਈ ਕੰਮ ਨਹੀਂ ਸੀ ਕਰਨਾ ਪੈਂਦਾ। ਜਗਜੀਤ ਖੇਤ ਤੇ ਪਸ਼ੂ ਸੰਭਾਲ ਲੈਂਦਾ ਸੀ ਤੇ ਹਰਪ੍ਰੀਤ ਚੁੱਲ੍ਹੇ ਚੌਂਕੇ ਦਾ ਤੇ ਘਰ ਦੀ ਸਾਫ਼ ਸਫਾਈ ਦਾ ਕੰਮ ਆਪ ਹੀ ਕਰਦੀ ਸੀ। ਸਾਰਾ ਦਿਨ ਥੱਕ ਹੰਭ ਕੇ ਜਦੋਂ ਰਾਤ ਨੂੰ ਉਹ ਕਮਰੇ ਵਿੱਚ ਜਾਂਦੇ ਤਾਂ ਹਰਪ੍ਰੀਤ ਪਹਿਲਾਂ ਹੀ ਸੌਂ ਜਾਂਦੀ ਸੀ। ਜਗਜੀਤ ਥੱਕੀ ਹੋਈ ਸਮਝ ਕੇ ਕਦੇ ਉਸ ਨੂੰ ਉਠਾਉਂਦਾ ਨਹੀਂ ਸੀ। ਜੇ ਕਦੇ ਉਹਨੂੰ ਉਠਾ ਵੀ ਲੈਂਦਾ ਤਾਂ ਉਹ ਕੋਈ ਨਾ ਕੋਈ ਬਹਾਨਾ ਬਣਾ ਦਿੰਦੀ ਕਿ ਮੇਰਾ ਸਿਰ ਦਰਦ ਹੁੰਦਾ, ਜਾਂ ਦਿੰਦੀ ਕਿ ਅੱਜ ਮੇਰਾ ਮੂਡ ਠੀਕ ਨਹੀਂ। ਹਰਪ੍ਰੀਤ ਚੁੱਪਚਾਪ ਸੌਂ ਜਾਂਦਾ ਸੀ। ਉਹ ਜ਼ਿਆਦਾ ਜ਼ੋਰ ਜ਼ਬਰਦਸਤੀ ਨਹੀਂ ਸੀ ਕਰਨਾ ਚਾਹੁੰਦਾ, ਪਰ ਉਹ ਆਪਣੇ ਦਿਲ ਹੀ ਦਿਲ ਵਿੱਚ ਸੋਚਦਾ ਸੀ ਕਿ ਪਤਾ ਨਹੀਂ ਕਿਉਂ ਹਰਪ੍ਰੀਤ ਉਸ ਤੋਂ ਦੂਰ ਕਿਉਂ ਰਹਿੰਦੀ ਹੈ। ਇਹ ਗੱਲ ਉਸ ਨੂੰ ਕਿਸੇ ਨਾਲ ਸ਼ੇਅਰ ਵੀ ਨਹੀਂ ਸੀ ਕਰ ਸਕਦਾ, ਕਿਉਂਕਿ ਉਸ ਦੇ ਜ਼ਿਆਦਾ ਦੋਸਤ ਵੀ ਨਹੀਂ ਸੀ ਤੇ ਨਾ ਹੀ ਘਰ ਦੇ ਵਿੱਚ ਕੋਈ ਹੋਰ ਵੱਡਾ ਭਰਾ ਸੀ ਜਿਸ ਨੂੰ ਉਹ ਇਹ ਗੱਲ ਦੱਸ ਸਕਦਾ। ਜਗਜੀਤ ਨੇ ਤਾਂ ਬਸ ਹੁਣ ਸਬਰ ਦਾ ਘੁੱਟ ਪੀ ਲਿਆ ਸੀ, ਪਰ ਉਧਰੋਂ ਹਰਪ੍ਰੀਤ ਵੀ ਬਹੁਤ ਦੁਖੀ ਸੀ। ਉਹ ਵੀ ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਨਹੀਂ ਸੀ ਸਕਦੀ, ਨਾ ਹੀ ਉਸਨੇ ਇਹ ਗੱਲ ਆਪਣੇ ਪੇਕੇ ਕਿਸੇ ਨੂੰ ਦੱਸੀ ਸੀ, ਕਿਉਂਕਿ ਉਸਦੀ ਚਾਚੀ ਨੇ ਰੋਕਿਆ ਸੀ ਕਿ ਤੂੰ ਇਹ ਗੱਲ ਕਿਸੇ ਨੂੰ ਨਹੀਂ ਦੱਸੇਂਗੀ, ਨਹੀਂ ਤਾਂ ਉਸਦਾ ਅਸਰ ਦੁੱਗਣਾ ਹੋ ਜਾਵੇਗਾ। ਇੱਕ ਦਿਨ ਜਗਜੀਤ ਖੇਤੋਂ ਆਇਆ ਤੇ ਹਰਪ੍ਰੀਤ ਆਪਣੀ ਸਹੇਲੀ ਨਾਲ ਫੋਨ ਤੇ ਗੱਲ ਕਰ ਰਹੀ ਸੀ। ਉਹ ਹੌਲੀ-ਹੌਲੀ ਦੱਬੇ ਪੈਰੀਂ ਕਮਰੇ ਵਿੱਚ ਆਇਆ। ਉਸਨੇ ਸੋਚਿਆ ਕਿ ਹਰਪ੍ਰੀਤ ਸੁੱਤੀ ਹੋਵੇਗੀ, ਪਰ ਉਹ ਫੋਨ ਤੇ ਗੱਲ ਕਰ ਰਹੀ ਸੀ। ਉਸਦੀ ਪਿੱਠ ਗੇਟ ਵੱਲ ਸੀ। ਉਸਨੂੰ ਨਹੀਂ ਪਤਾ ਸੀ ਕਿ ਜਗਜੀਤ ਕਮਰੇ ਵਿੱਚ ਆ ਗਿਆ। ਉਹ ਆਪਣੀ ਸਹੇਲੀ ਨਾਲ ਗੱਲਾਂ ਕਰਦੀ ਜਾਂਦੀ ਸੀ ਤੇ ਕਹਿ ਰਹੀ ਸੀ ਕਿ ਪਤਾ ਨਹੀਂ ਮੇਰੀ ਤਾਂ ਕਿਸਮਤ ਵਿੱਚ ਕੀ ਲਿਖਿਆ ਸੀ, ਮੈਂ ਤਾਂ ਬੁਰੀ ਤਰ੍ਹਾਂ ਫਸ ਗਈ ਹਾਂ, ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਵੀ ਨਹੀਂ ਸਕਦੀ। ਤੇ ਫਿਰ ਉਹ ਕਹਿਣ ਲੱਗੀ ਕਿ ਮੇਰੀ ਚਾਚੀ ਸੱਸ ਨੇ ਕਿਹਾ ਕਿ ਤੂੰ ਜਗਜੀਤ ਦੇ ਨਾਲ 1.5 ਸਾਲ ਤੱਕ ਸੰਬੰਧ ਨਹੀਂ ਬਣਾਵੇਂਗੀ, ਜੇ ਤੂੰ ਉਸਦੇ ਨੇੜੇ ਜਾਵੇਂਗੀ ਤਾਂ ਉਸਦੀ ਮੌਤ ਹੋ ਜਾਵੇਗੀ। ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਦੇ ਨਾਲ ਜਗਜੀਤ ਨੂੰ ਕੁਝ ਹੋਵੇ। ਮੈਂ ਤਾਂ ਬਸ ਸਬਰ ਦਾ ਘੁੱਟ ਪੀ ਲਵਾਂਗੀ, ਬਸ 1.5 ਸਾਲ ਦੀ ਤਾਂ ਗੱਲ ਹੈ। ਪਰ ਮੈਂ ਕੀ ਕਰਾਂ, ਮੈਂ ਤਾਂ ਆਪਣੇ ਦਿਲ ਨੂੰ ਸਮਝਾ ਲਿਆ ਤੇ ਜਗਜੀਤ ਜੋ ਹਰ ਰਾਤ ਮੈਨੂੰ ਆਪਣੇ ਕੋਲ ਆਉਣ ਲਈ ਕਹਿੰਦਾ, ਪਰ ਮੈਂ ਉਸਨੂੰ ਕੋਈ ਨਾ ਕੋਈ ਬਹਾਨਾ ਲਾ ਦਿੰਦੀ ਹਾਂ। ਹੁਣ ਤੂੰ ਹੀ ਦੱਸ ਕਿ ਮੈਂ ਹਰ ਰੋਜ਼ ਉਸਨੂੰ ਕਿਵੇਂ ਟਾਲਾਂ। ਜਦੋਂ ਜਗਜੀਤ ਦੇ ਕੰਨਾਂ ਵਿੱਚ ਇਹ ਗੱਲ ਪਈ ਤਾਂ ਉਹ ਹੈਰਾਨ ਹੀ ਰਹਿ ਗਿਆ ਕਿ ਇਹ ਸਭ ਕੁਝ ਕੀਤਾ ਕਰਾਇਆ ਮੇਰੀ ਚਾਚੀ ਦਾ।
ਜਿਹਨੂੰ ਮੈਂ ਆਪਣੀ ਮਾਂ ਮੰਨਦਾ ਸੀ, ਉਸ ਦਾ ਤਾਂ ਦਿਲ ਹੀ ਕੰਬਣ ਲੱਗ ਗਿਆ। ਉਹ ਸਮਝ ਗਿਆ ਸੀ ਕਿ ਚਾਚੀ ਨੇ ਕਦੇ ਵੀ ਉਸ ਨੂੰ ਆਪਣਾ ਪੁੱਤ ਨਹੀਂ ਸਮਝਿਆ, ਉਸ ਨੂੰ ਹਮੇਸ਼ਾ ਹੀ ਨਫ਼ਰਤ ਕਰਦੀ ਸੀ। ਪਰ ਹੁਣ ਉਸ ਦੀ ਨਫ਼ਰਤ ਪਿਆਰ ਵਿੱਚ ਬਦਲ ਗਈ ਸੀ। ਉਹ ਨਫ਼ਰਤ ਦਿਲ ਦੇ ਵਿੱਚ ਹੀ ਕਰਦੀ ਸੀ, ਪਰ ਦਿਖਾਵੇ ਵਿੱਚ ਤਾਂ ਪਿਆਰ ਦਿਖਾਉਂਦੀ ਸੀ ਕਿ ਹਰ ਨੂੰ ਇਹ ਨਾ ਲੱਗੇ ਕਿ ਉਹਨਾਂ ਦੀ ਚਾਚੀ ਸੱਸ ਉਹਨਾਂ ਤੋਂ ਨਫ਼ਰਤ ਕਰਦੀ ਆ। ਜਗਜੀਤ ਹੌਲੀ-ਹੌਲੀ ਕਮਰੇ ਤੋਂ ਬਾਹਰ ਚਲਾ ਗਿਆ। ਉਹ ਨਹੀਂ ਚਾਹੁੰਦਾ ਸੀ ਕਿ ਹਰਪ੍ਰੀਤ ਨੂੰ ਇਹ ਪਤਾ ਲੱਗੇ ਕਿ ਉਸ ਦੀ ਗੱਲ ਸਾਰੀ ਮੈਂ ਸੁਣ ਲਈ। ਇਸ ਲਈ ਉਹ ਚੁੱਪਚਾਪ ਘਰੋਂ ਬਾਹਰ ਚਲਾ ਗਿਆ। ਉਹ ਹੁਣ ਆਪਣੇ ਦਿਲ ਵਿੱਚ ਸੋਚਣ ਲੱਗ ਪਿਆ ਕਿ ਮੈਂ ਇਸ ਗੱਲ ਦੀ ਸੱਚਾਈ ਦਾ ਪਤਾ ਲਗਾ ਕੇ ਹੀ ਰਹਾਂਗਾ ਕਿ ਆਖਰ ਸੱਚ ਕੀ ਆ, ਹਰਪ੍ਰੀਤ ਜੋ ਕਹਿ ਰਹੀ ਆ ਉਹ ਸੱਚ ਆ ਜਾਂ ਝੂਠ। ਹੁਣ ਉਹ ਆਪਣੀ ਚਾਚੀ ਤੇ ਨਿਗਾਹ ਰੱਖਣ ਲੱਗ ਪਿਆ ਸੀ। ਉਹ ਜਦੋਂ ਖੇਤੋਂ ਆਉਂਦਾ ਤਾਂ ਸਿੱਧਾ ਆਪਣੇ ਕਮਰੇ ਵਿੱਚ ਪਹਿਲਾਂ ਜਾਂਦਾ ਸੀ, ਪਰ ਹੁਣ ਉਹ ਕਮਰੇ ਵਿੱਚ ਬਹੁਤ ਹੀ ਘੱਟ ਜਾਂਦਾ ਸੀ। ਕਦੇ ਛੱਤ ਦੇ ਉੱਪਰ ਤੇ ਕਦੇ ਘਰ ਦੇ ਪਿਛਲੇ ਪਾਸੇ ਚਲਾ ਜਾਂਦਾ ਸੀ ਤੇ ਕਦੇ ਚਾਚੀ ਦੇ ਕਮਰੇ ਦੇ ਪਿਛਲੇ ਪਾਸੇ ਖੜ੍ਹ ਜਾਂਦਾ ਸੀ, ਤਾਂ ਕਿ ਉਸ ਨੂੰ ਪਤਾ ਲੱਗ ਸਕੇ ਕਿ ਉਸ ਦੀ ਚਾਚੀ ਕਿਸ ਦੇ ਨਾਲ ਗੱਲਬਾਤ ਕਰਦੀ ਆ। ਫਿਰ ਇੱਕ ਦਿਨ ਜਗਜੀਤ ਦੇ ਮਨ ਵਿੱਚ ਆਇਆ ਕਿ ਚਾਚੀ ਦੇ ਕੋਲ ਫੋਨ ਆ, ਪਰ ਚਾਚੀ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ। ਭਾਵੇਂ ਹੀ ਉਹ ਚੁਸਤ ਚਲਾਕ ਸੀ, ਉਸ ਨੂੰ ਫੋਨ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ। ਇਸ ਲਈ ਉਸਨੇ ਉਸਦੇ ਫੋਨ ਨੂੰ ਰਿਕਾਰਡਿੰਗ ਤੇ ਲਾ ਦਿੱਤਾ ਕਿ ਉਹ ਕਿਸ ਦੇ ਨਾਲ ਤੇ ਕੀ ਗੱਲਬਾਤ ਕਰਦੀ ਹੈ। ਇੱਕ ਦਿਨ ਚਾਚੀ ਨਹਾ ਰਹੀ ਸੀ ਤੇ ਉਸਦਾ ਫੋਨ ਚਾਰਜ ਤੇ ਲੱਗਿਆ ਹੋਇਆ ਸੀ। ਉਸ ਨੂੰ ਇਹੀ ਮੌਕਾ ਮਿਲਿਆ ਸੀ ਕਿ ਚਾਚੀ ਦੇ ਫੋਨ ਨੂੰ ਦੇਖਣ ਦਾ, ਕਿਉਂਕਿ 3-4 ਦਿਨ ਹੋ ਗਏ ਸੀ ਉਸਦੇ ਫੋਨ ਤੇ ਕਾਲ ਰਿਕਾਰਡਿੰਗ ਲੱਗੀ ਹੋਈ ਨੂੰ। ਜਦੋਂ ਉਸਨੇ ਰਿਕਾਰਡਿੰਗਾਂ ਸੁਣੀਆਂ, ਪਹਿਲਾਂ ਤਾਂ ਉਸ ਨੂੰ ਕੋਈ ਵੀ ਰਿਕਾਰਡਿੰਗ ਨਾ ਮਿਲੀ। ਫਿਰ ਇੱਕ ਰਿਕਾਰਡਿੰਗ ਮਿਲੀ ਜਿਸ ਵਿੱਚ ਉਹ ਆਪਣੀ ਮਾਂ ਦੇ ਨਾਲ ਹੀ ਗੱਲਾਂ ਕਰ ਰਹੀ ਸੀ ਕਿ ਮਾਂ, ਵੱਡਾ ਆਇਆ ਸੀ ਉਸੇ ਕੁੜੀ ਨਾਲ ਵਿਆਹ ਕਰਵਾਉਣ ਵਾਲਾ, ਜੇ ਇਹ ਮੇਰੀ ਭੈਣ ਦੀ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ ਤਾਂ ਫਿਰ ਇਹਦਾ ਕੀ ਘਸਦਾ ਸੀ। ਪਰ ਮੈਂ ਵੀ ਉਸੇ ਦਿਨ ਹੀ ਸੋਚ ਲਿਆ ਸੀ ਕਿ ਇਹਨਾਂ ਦੋਹਾਂ ਦੇ ਰਿਸ਼ਤੇ ਵਿੱਚ ਮੈਂ ਵੀ ਕੰਧ ਬਣ ਜਾਵਾਂਗੀ, ਇਹਨਾਂ ਦੋਹਾਂ ਨੂੰ ਇੱਕ ਨਹੀਂ ਹੋਣ ਦਿੰਦੀ। ਮੇਰੀ ਚਾਲ ਹਜੇ ਤੱਕ ਤਾਂ ਕਾਮਯਾਬ ਹੋ ਰਹੀ ਆ ਮਾਂ, ਕਿਉਂਕਿ ਹਜੇ ਤਾਂ ਇਹਨਾਂ ਦੇ ਵਿਆਹ ਨੂੰ 3 ਮਹੀਨੇ ਹੀ ਹੋਏ ਆ ਤੇ ਹੌਲੀ-ਹੌਲੀ ਮੈਂ ਇਸ ਦੀ ਘਰਵਾਲੀ ਤੇ ਇਲਜ਼ਾਮ ਲਗਾ ਦੇਵਾਂਗੀ ਕਿ ਉਹਦੀ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਆ, ਇਸੇ ਕਰਕੇ ਤਾਂ ਉਹ ਤੈਨੂੰ ਆਪਣੇ ਨੇੜੇ ਨਹੀਂ ਆਉਣ ਦਿੰਦੀ ਤੇ ਉਸ ਨੂੰ ਮੇਰੀ ਗੱਲ ਤੇ ਯਕੀਨ ਵੀ ਆ ਜਾਵੇਗਾ, ਕਿਉਂ ਮੈਂ ਹਰਪ੍ਰੀਤ ਨੂੰ ਵਿਆਹ ਵਾਲੀ ਰਾਤ ਹੀ ਕਹਿ ਦਿੱਤਾ ਸੀ ਕਿ ਤੂੰ ਜੇ ਜਗਜੀਤ ਤੇ ਆਪਣੇ ਰਿਸ਼ਤੇ ਨੂੰ ਅੱਗੇ ਵਧਾਇਆ ਤਾਂ ਜਗਜੀਤ ਦੀ ਮੌਤ ਹੋ ਜਾਵੇਗੀ ਤੇ ਮੇਰੀ ਇਸ ਗੱਲ ਨੂੰ ਆਪਣੇ ਮਨ ਵਿੱਚ ਹੀ ਰੱਖੀ ਬੈਠੀ ਆ, ਕਿਉਂਕਿ ਉਸ ਰਾਤ ਗੀਜ਼ਰ ਫਟਿਆ ਸੀ, ਉਹ ਕੰਮ ਵੀ ਮੈਂ ਹੀ ਕਰਵਾਇਆ ਸੀ ਤੇ ਉਸ ਕੰਮ ਤੋਂ ਉਸ ਨੂੰ ਯਕੀਨ ਵੀ ਹੋ ਗਿਆ ਸੀ। ਬਸ ਮਾਂ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਮੈਂ ਭੈਣ ਦੀ ਕੁੜੀ ਦਾ ਰਿਸ਼ਤਾ ਜਗਜੀਤ ਦੇ ਨਾਲ ਹੀ ਕਰਵਾਵਾਂਗੀ। ਇਹਨਾਂ ਦੋਹਾਂ ਦਾ ਤਾਂ ਮੈਂ ਤਲਾਕ ਕਰਾ ਕੇ ਹੀ ਰਹਾਂਗੀ। ਜਦੋਂ ਜਗਜੀਤ ਨੇ ਇਹ ਸਾਰੀ ਗੱਲ ਸੁਣੀ ਤਾਂ ਉਸਨੇ ਇਹ ਕਾਲ ਰਿਕਾਰਡਿੰਗ ਆਪਣੇ ਫੋਨ ਵਿੱਚ ਸੈਂਡ ਕਰ ਲਈ, ਕਿਉਂਕਿ ਉਹ ਚਾਹੁੰਦਾ ਸੀ ਕਿ ਮੈਂ ਹਰਪ੍ਰੀਤ ਨੂੰ ਕਿਸੇ ਪ੍ਰੂਫ ਰਾਹੀਂ ਹੀ ਉਸ ਨੂੰ ਸਾਰੀ ਸੱਚਾਈ ਦੱਸਾਂਗਾ।
ਅੱਜ ਉਸ ਨੂੰ ਉਹ ਪ੍ਰੂਫ ਮਿਲ ਗਿਆ ਸੀ। ਉਸਨੇ ਚੁੱਪਚਾਪ ਆਪਣੀ ਚਾਚੀ ਦਾ ਫੋਨ ਫਿਰ ਉਸੇ ਤਰ੍ਹਾਂ ਹੀ ਉੱਥੇ ਰੱਖ ਦਿੱਤਾ, ਪਰ ਉਸਨੇ ਕੁਝ ਨਾ ਕਿਹਾ। ਰਾਤ ਨੂੰ ਜਦੋਂ ਰੋਟੀ ਪਾਣੀ ਸਾਰਿਆਂ ਨੇ ਖਾਧਾ ਤਾਂ ਆਪੋ ਆਪਣੇ ਕਮਰਿਆਂ ਵਿੱਚ ਚਲੇ ਗਏ। ਚਾਚੀ ਵੀ ਆਪਣੇ ਕਮਰੇ ਵਿੱਚ ਚਲੀ ਗਈ ਤੇ ਜਗਜੀਤ ਰੋਟੀ ਖਾ ਕੇ ਬਾਹਰ ਚਲਾ ਗਿਆ। ਜਦੋਂ ਉਹ ਬਾਹਰੋਂ ਵਾਪਸ ਆਇਆ ਤਾਂ ਹਰਪ੍ਰੀਤ ਮੂੰਹ ਤੇ ਸਿਰਹਾਣਾ ਲੈ ਕੇ ਸੁੱਤੀ ਪਈ ਸੀ। ਜਗਜੀਤ ਨੂੰ ਪਤਾ ਸੀ ਕਿ ਹਰਪ੍ਰੀਤ ਸੌਣ ਦਾ ਨਾਟਕ ਕਰਦੀ ਆ। ਜਗਜੀਤ ਨੇ ਹਰਪ੍ਰੀਤ ਦੇ ਮੋਢੇ ਤੇ ਹੱਥ ਲਾਇਆ ਤਾਂ ਹਰਪ੍ਰੀਤ ਇੱਕਦਮ ਬੁੜਕ ਕੇ ਉੱਠੀ ਤੇ ਕਹਿਣ ਲੱਗੀ, ਮੇਰੀ ਸਿਹਤ ਨਹੀਂ, ਤੁਸੀਂ ਮੈਨੂੰ ਨਾ ਛੇੜੋ। ਜਗਜੀਤ ਹੱਸ ਕੇ ਕਹਿਣ ਲੱਗਾ, ਮੈਂ ਤਾਂ ਤੇਰੇ ਮੋਢੇ ਤੇ ਹੀ ਹੱਥ ਰੱਖਿਆ, ਤੂੰ ਤਾਂ ਪਹਿਲਾਂ ਹੀ ਮੇਰੇ ਤੋਂ ਡਰ ਗਈ। ਆਖਰਕਾਰ ਮੈਂ ਵੀ ਤਾਂ ਤੇਰਾ ਘਰ ਵਾਲਾ ਤੇ ਇੰਨਾ ਕੁ ਤਾਂ ਹੱਕ ਹੈਗਾ ਹੀ ਆ ਕਿ ਮੈਂ ਤੈਨੂੰ ਹੱਥ ਤਾਂ ਲਾ ਹੀ ਸਕਦਾ। ਪਰ ਹਰਪ੍ਰੀਤ ਡਰਦੀ ਹੋਈ ਜਗਜੀਤ ਤੋਂ ਹੋਰ ਪਾਸੇ ਹੋ ਗਈ। ਜਗਜੀਤ ਕਹਿਣ ਲੱਗਾ ਕਿ ਦੇਖ, ਅੱਜ ਤੈਨੂੰ ਮੈਂ ਇੱਕ ਚੀਜ਼ ਦਿਖਾਉਣ ਲੱਗਾ। ਹਰਪ੍ਰੀਤ ਕਹਿਣ ਲੱਗੀ ਕਿ ਮੇਰਾ ਮੂਡ ਠੀਕ ਨਹੀਂ, ਮੈਂ ਕੱਲ੍ਹ ਨੂੰ ਦੇਖ ਲਵਾਂਗੀ। ਜਗਜੀਤ ਕਹਿਣ ਲੱਗਾ ਕਿ ਇਸ ਚੀਜ਼ ਨੂੰ ਦੇਖ ਕੇ ਤਾਂ ਤੇਰਾ ਮੂਡ ਠੀਕ ਹੋ ਜਾਵੇਗਾ। ਤਾਂ ਹਰਪ੍ਰੀਤ ਸੋਚਣ ਲੱਗੀ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਸ ਦੇ ਨਾਲ ਮੇਰਾ ਮੂਡ ਠੀਕ ਹੋ ਜਾਵੇਗਾ। ਤਾਂ ਜਗਜੀਤ ਨੇ ਆਪਣੇ ਫੋਨ ਤੇ ਉਹ ਕਾਲ ਰਿਕਾਰਡਿੰਗ ਔਨ ਕਰ ਦਿੱਤੀ, ਜਿਸ ਵਿੱਚ ਉਸਦੀ ਚਾਚੀ ਨੇ ਸਾਰੀ ਗੱਲਬਾਤ ਆਪਣੀ ਮਾਂ ਦੇ ਨਾਲ ਕਰੀ ਸੀ। ਜਦੋਂ ਹਰਪ੍ਰੀਤ ਨੇ ਚਾਚੀ ਤੇ ਉਸਦੀ ਮਾਂ ਦੀਆਂ ਗੱਲਬਾਤ ਸੁਣੀ ਤਾਂ ਉਹ ਹੱਕੀ ਬੱਕੀ ਰਹਿ ਗਈ ਕਿ ਇਹ ਸਾਰਾ ਨਾਟਕ ਉਸਦੀ ਚਾਚੀ ਦਾ ਕੀਤਾ ਹੋਇਆ ਸੀ। ਜਗਜੀਤ ਨੇ ਹਰਪ੍ਰੀਤ ਦਾ ਹੱਥ ਫੜਦੇ ਹੋਏ ਕਹਿਣ ਲੱਗਾ ਕਿ ਹਰਪ੍ਰੀਤ, ਤੂੰ ਮੇਰੇ ਲਈ ਤਾਂ ਖਤਰਾ ਬਣ ਹੀ ਨਹੀਂ ਸਕਦੀ, ਕਿਉਂਕਿ ਆਪਣੇ ਰਿਸ਼ਤੇ ਵਿੱਚ ਪ੍ਰਮਾਤਮਾ ਦੀ ਵੀ ਮਨਜ਼ੂਰੀ ਆ। ਤੇਰੇ ਨਾਲ ਰਹਿ ਕੇ ਤਾਂ ਮੈਨੂੰ ਹਰ ਹਾਲਤ ਵਿੱਚ ਖੁਸ਼ੀ ਹੀ ਮਿਲੇਗੀ, ਦੁੱਖ ਕਦੇ ਵੀ ਨਹੀਂ ਆਵੇਗਾ। ਹੁਣ ਤਾਂ ਤੈਨੂੰ ਪਤਾ ਲੱਗ ਗਿਆ ਨਾ ਕਿ ਸੱਚਾਈ ਕੀ ਆ। ਜੇ ਮੈਂ ਤੈਨੂੰ ਸਬੂਤ ਨਾਲ ਨਾ ਦੱਸਦਾ ਤਾਂ ਸ਼ਾਇਦ ਤੈਨੂੰ ਅੱਜ ਮੇਰੀ ਇਸ ਗੱਲ ਤੇ ਯਕੀਨ ਨਾ ਆਉਂਦਾ, ਪਰ ਮੈਂ ਆਪਣੇ ਦਿਲ ਵਿੱਚ ਸੋਚ ਲਿਆ ਸੀ ਕਿ ਜਿੰਨਾ ਟਾਈਮ ਮੇਰੇ ਕੋਲ ਚਾਚੀ ਦੇ ਖਿਲਾਫ ਸਬੂਤ ਹੱਥ ਨਹੀਂ ਲੱਗ ਜਾਂਦਾ, ਓਨਾ ਟਾਈਮ ਮੈਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਾਂਗਾ ਤੇ ਮੈਨੂੰ ਆਪਣੇ ਰੱਬ ਤੇ ਵੀ ਪੂਰਾ ਵਿਸ਼ਵਾਸ ਸੀ, ਕਿਉਂਕਿ ਆਪਣਾ ਰਿਸ਼ਤਾ ਸੱਚਾ ਤੇ ਸਾਫ਼ ਸੁਥਰਾ, ਤੇਰੇ ਦਿਲ ਵਿੱਚ ਵੀ ਕੋਈ ਪਾਪ ਨਹੀਂ ਤੇ ਮੇਰੇ ਦਿਲ ਵਿੱਚ ਵੀ ਕੋਈ ਪਾਪ ਨਹੀਂ। ਫਿਰ ਇੱਕ ਨਾ ਇੱਕ ਦਿਨ ਤਾਂ ਪ੍ਰਮਾਤਮਾ ਨੇ ਆਪਾਂ ਦੋਹਾਂ ਨੂੰ ਮਿਲਾ ਹੀ ਦੇਣਾ ਸੀ, ਇਹ ਮੈਨੂੰ ਵੀ ਪੂਰਾ ਵਿਸ਼ਵਾਸ ਸੀ। ਫਿਰ ਜਗਜੀਤ ਨੇ ਉਸ ਨੂੰ ਦੱਸਿਆ ਕਿ ਹਰਪ੍ਰੀਤ, ਚਾਚੀ ਮੇਰਾ ਰਿਸ਼ਤਾ ਆਪਣੀ ਭੈਣ ਦੀ ਕੁੜੀ ਨਾਲ ਕਰਵਾਉਣਾ ਚਾਹੁੰਦੀ ਸੀ, ਕਿਉਂਕਿ ਉਸ ਦੀ ਕੁੜੀ ਪਹਿਲਾਂ ਆਪਣੇ ਪਿੰਡ ਦੇ ਮੁੰਡੇ ਨਾਲ ਹੀ ਭੱਜ ਗਈ ਸੀ ਤੇ ਉਹ ਕਰੈਕਟਰਲੈਸ ਆ, ਪਰ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਕਰੈਕਟਰਲੈਸ ਕੁੜੀ ਨੂੰ ਆਪਣੀ ਘਰਵਾਲੀ ਬਣਾਵਾਂ। ਮੇਰੇ ਚਾਚਾ ਜੀ ਦੀ ਵੀ ਇਹੀ ਖੁਆਇਸ਼ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂ ਤੇ ਮੈਂ ਆਪਣੇ ਚਾਚਾ ਜੀ ਦੇ ਕਹੇ ਹੋਏ ਬੋਲਾਂ ਨੂੰ ਹੀ ਪੁਗਾਇਆ, ਕਿਉਂਕਿ ਮੇਰੀ ਕਿਸਮਤ ਵਿੱਚ ਪਾਪਾ ਦਾ ਪਿਆਰ ਤਾਂ ਨਹੀਂ ਸੀ, ਪਰ ਮੇਰੇ ਚਾਚਾ ਜੀ ਨੇ ਪਾਪਾ ਤੋਂ ਵੱਧ ਕੇ ਵੀ ਮੈਨੂੰ ਪਿਆਰ ਕੀਤਾ। ਪਰ ਚਾਚੀ ਨੂੰ ਤਾਂ ਮੈਂ ਆਪਣੀ ਮਾਂ ਸਮਝਦਾ ਸੀ, ਉਸਨੇ ਤਾਂ ਮੈਨੂੰ ਕਦੇ ਵੀ ਮਾਂ ਵਾਲਾ ਪਿਆਰ ਹੀ ਨਹੀਂ ਦਿੱਤਾ। ਉਹਨੇ ਤਾਂ ਹਮੇਸ਼ਾ ਹੀ ਮੇਰੇ ਨਾਲ ਨਫ਼ਰਤ ਹੀ ਕੀਤੀ ਆ। ਪਰ ਮੈਂ ਕਦੇ ਵੀ ਚਾਚੀ ਨੂੰ ਮਾੜਾ ਨਹੀਂ ਕਿਹਾ, ਕਿਉਂਕਿ ਉਸਨੇ ਮੈਨੂੰ ਛੋਟੇ ਹੁੰਦਿਆਂ ਤੋਂ ਹੀ ਪਾਲਿਆ। ਮੈਂ ਉਸਨੂੰ ਆਪਣੀ ਮਾਂ ਹੀ ਮੰਨਿਆ ਸੀ। ਪਰ ਚਾਚੀ ਦੀ ਇਸ ਹਰਕਤ ਨੇ ਤਾਂ ਮੈਨੂੰ ਅੰਦਰੋਂ ਹੀ ਤੋੜ ਦਿੱਤਾ। ਹੁਣ ਤਾਂ ਮੇਰਾ ਦਿਲ ਕਰਦਾ ਕਿ ਮੈਂ ਇਸ ਘਰ ਨੂੰ ਛੱਡ ਕੇ ਹੀ ਚਲਾ ਜਾਵਾਂ। ਪਰ ਹਰਪ੍ਰੀਤ ਨੇ ਜਗਜੀਤ ਨੂੰ ਸਮਝਾਉਂਦੇ ਹੋਏ ਕਿਹਾ ਕਿ ਨਹੀਂ, ਆਪਾਂ ਹਜੇ ਘਰ ਛੱਡ ਕੇ ਨਹੀਂ ਜਾਵਾਂਗੇ। ਜੇ ਆਪਾਂ ਘਰ ਛੱਡ ਕੇ ਚਲੇ ਗਏ ਤਾਂ ਚਾਚੀ ਨੂੰ ਆਪਣੇ ਤੇ ਸ਼ੱਕ ਹੋ ਜਾਵੇਗਾ। ਆਪਾਂ ਬੰਦ ਕਮਰੇ ਵਿੱਚ ਹੀ ਆਪਣਾ ਰਿਸ਼ਤਾ ਰੱਖਾਂਗੇ। ਉਸ ਦੇ ਸਾਹਮਣੇ ਇਹ ਜ਼ਾਹਿਰ ਨਹੀਂ ਹੋਣ ਦੇਵਾਂਗੇ ਕਿ ਆਪਾਂ ਨੂੰ ਉਹਨਾਂ ਦੀ ਸੱਚਾਈ ਦਾ ਪਤਾ। ਉਹ ਦੋਵੇਂ ਪਿਆਰ ਭਰੀਆਂ ਗੱਲਾਂ ਕਰਨ ਲੱਗ ਪਏ ਤੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਲੱਗੇ। ਉਸ ਰਾਤ ਮੀਂਹ ਵੀ ਬਹੁਤ ਪਿਆ, ਕਿਉਂਕਿ ਪ੍ਰਮਾਤਮਾ ਵੀ ਉਹਨਾਂ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਵਿੱਚ ਖੁਸ਼ ਸੀ। ਸੁਬਾਹ ਹੋਈ ਤੇ ਹਰਪ੍ਰੀਤ ਚੁੱਲ੍ਹੇ ਚੌਂਕੇ ਤੇ ਰੋਟੀ ਟੁੱਕ ਬਣਾ ਰਹੀ ਸੀ ਤਾਂ ਜਗਜੀਤ ਉਸਦੇ ਕੋਲ ਹੀ ਬੈਠ ਕੇ ਰੋਟੀ ਖਾਣ ਲੱਗ ਪਿਆ। ਜਗਜੀਤ ਤੇ ਹਰਪ੍ਰੀਤ ਨੂੰ ਹੋਏ ਉਸਦੀ ਚਾਚੀ ਨੇ ਦੇਖ ਲਿਆ ਸੀ ਤਾਂ ਉਸਦੀ ਚਾਚੀ ਦਾ ਮੱਥਾ ਠਣਕ ਗਿਆ ਕਿ ਕੁਝ ਨਾ ਕੁਝ ਤਾਂ ਗੜਬੜ ਜ਼ਰੂਰ ਆ। ਪਰ ਉਸ ਨੂੰ ਇਹ ਵੀ ਵਿਸ਼ਵਾਸ ਸੀ ਕਿ ਹਰਪ੍ਰੀਤ ਉਸਦੀ ਕਹੀ ਹੋਈ ਗੱਲ ਦੀ ਉਲੰਘਣਾ ਨਹੀਂ ਕਰ ਸਕਦੀ। ਉਹ ਆਨੇ ਬਹਾਨੇ ਹਰਪ੍ਰੀਤ ਤੋਂ ਪੁੱਛ ਹੀ ਲੈਂਦੀ ਸੀ ਤਾਂ ਹਰਪ੍ਰੀਤ ਕਹਿ ਦਿੰਦੀ, ਹਾਂ ਚਾਚੀ ਜੀ, ਕੋਈ ਗੱਲ ਨਹੀਂ, ਹੋਰ 7-8 ਮਹੀਨਿਆਂ ਦੀ ਤਾਂ ਗੱਲ ਆ, ਫਿਰ ਕੀ ਹੈ, ਮੈਂ ਜਗਜੀਤ ਨੂੰ ਆਪਣੇ ਨੇੜੇ ਬਿਲਕੁਲ ਵੀ ਨਹੀਂ ਆਉਣ ਦੇਵਾਂਗੀ। ਤਾਂ ਇਹ ਗੱਲ ਸੁਣ ਕੇ ਉਸਦੀ ਚਾਚੀ ਖੁਸ਼ ਹੋ ਜਾਂਦੀ ਸੀ। ਪਰ ਬੰਦ ਕਮਰੇ ਦੇ ਵਿੱਚ ਉਹਨਾਂ ਦਾ ਰਿਸ਼ਤਾ ਹੋਰ ਵੀ ਮਜ਼ਬੂਤ ਹੁੰਦਾ ਜਾ ਰਿਹਾ ਸੀ। ਇੱਕ ਦਿਨ ਹਰਪ੍ਰੀਤ ਨੂੰ ਅਚਾਨਕ ਉਲਟੀਆਂ ਆਉਣ ਲੱਗ ਪਈਆਂ ਤਾਂ ਉਸਦੀ ਚਾਚੀ ਹੈਰਾਨ ਪਰੇਸ਼ਾਨ ਹੋ ਗਈ ਤੇ ਕਹਿਣ ਲੱਗੀ, ਤੇਰੀ ਸਿਹਤ ਨੂੰ ਕੀ ਹੋ ਗਿਆ? ਜਦੋਂ ਉਸਦੀ ਸਿਹਤ ਜ਼ਿਆਦਾ ਹੀ ਢਿੱਲੀ ਹੋ ਗਈ ਤਾਂ ਉਹ ਉਸ ਨੂੰ ਨਾਲ ਦੇ ਸਰਕਾਰੀ ਹਸਪਤਾਲ ਵਿੱਚ ਲੈ ਗਈ ਤਾਂ ਨਰਸ ਨੇ ਜੋ ਖੁਸ਼ਖਬਰੀ ਦੱਸੀ, ਉਸ ਨੂੰ ਸੁਣ ਕੇ ਤਾਂ ਉਹ ਦੰਗ ਹੀ ਰਹਿ ਗਈ ਕਿ ਇਹ ਸਭ ਕੁਝ ਕਿਵੇਂ ਹੋ ਗਿਆ। ਉਹ ਹਰਪ੍ਰੀਤ ਨੂੰ ਗੁੱਸੇ ਹੁੰਦੀ ਕਹਿਣ ਲੱਗੀ, ਦੇਖ, ਤੂੰ ਮੇਰੀ ਕਹੀ ਹੋਈ ਗੱਲ ਪੂਰੀ ਨਹੀਂ ਕੀਤੀ। ਹੁਣ ਜਗਜੀਤ ਦੀ ਮੌਤ ਹੋ ਗਈ ਤਾਂ ਇਸ ਦੀ ਜ਼ਿੰਮੇਵਾਰ ਵੀ ਤੂੰ ਹੀ ਹੋਵੇਂਗੀ। ਪਰ ਹਰਪ੍ਰੀਤ ਨੂੰ ਪਤਾ ਸੀ ਕਿ ਇਹ ਸਭ ਕੁਝ ਉਸਦੀ ਸਾਜ਼ਿਸ਼ ਹੀ ਆ, ਪਰ ਉਸ ਨੇ ਆਪਣੇ ਮੂੰਹੋਂ ਕੁਝ ਨਾ ਕਿਹਾ। ਉਸਦੀ ਚਾਚੀ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰੇ ਤੋਂ ਤੇਰੀ ਸਾਂਭ ਸੰਭਾਲ ਨਹੀਂ ਹੋਣੀ ਤੇ ਤੂੰ ਆਪਣੇ ਪੇਕੇ ਹੀ ਚਲੀ ਜਾ, ਕਿਉਂਕਿ ਹੁਣ ਉਸ ਨੂੰ ਆਪਣੀਆਂ ਸੋਚੀਆਂ ਹੋਈਆਂ ਸਾਜ਼ਿਸ਼ਾਂ ਤੇ ਪਾਣੀ ਫਿਰਦਾ ਨਜ਼ਰ ਆਉਂਦਾ ਸੀ। ਉਸਦੀ ਚਾਚੀ ਨੂੰ ਤਾਂ ਇਹ ਸੀ ਕਿ ਉਹਨਾਂ ਦੋਹਾਂ ਦੀ ਕਦੋਂ ਲੜਾਈ ਹੋਵੇ ਤੇ ਉਹ ਤਲਾਕ ਤੇ ਗੱਲ ਕਦੋਂ ਤੱਕ ਲੈ ਕੇ ਜਾਵੇ। ਪਰ ਜਗਜੀਤ ਤੇ ਹਰਪ੍ਰੀਤ ਦੇ ਸਬਰ ਨੇ ਤਲਾਕ ਤੱਕ ਗੱਲ ਆਉਣ ਹੀ ਨਹੀਂ ਦਿੱਤੀ, ਕਿਉਂਕਿ ਦੋਵੇਂ ਹੀ ਸਮਝਦਾਰ ਸੀ। ਉਹਨਾਂ ਦੋਹਾਂ ਨੇ ਆਪਣੀ ਚਾਚੀ ਨੂੰ ਕੰਨੋਂ ਕੰਨ ਖਬਰ ਨਹੀਂ ਹੋਣ ਦਿੱਤੀ ਕਿ ਉਹਨਾਂ ਨੂੰ ਉਸਦੀ ਸਾਜ਼ਿਸ਼ ਦਾ ਪਤਾ, ਕਿਉਂਕਿ ਉਹ ਜਾਣਦੇ ਸੀ ਜੇ ਉਸ ਨੂੰ ਥੋੜ੍ਹਾ ਜਿਹਾ ਵੀ ਪਤਾ ਲੱਗ ਗਿਆ ਤਾਂ ਸਾਨੂੰ ਉਸਦੀ ਚਾਲ ਦਾ ਪਤਾ, ਤਾਂ ਉਹ ਆਪਣੀ ਕੋਈ ਹੋਰ ਨਵੀਂ ਚਾਲ ਚੱਲ ਸਕਦੀ ਸੀ। ਪਰ ਉਹ ਤਾਂ ਆਪਣੀ ਪੁਰਾਣੀ ਸਾਜ਼ਿਸ਼ ਨੂੰ ਹੀ ਕਾਮਯਾਬ ਕਰਨ ਵਿੱਚ ਸੋਚਾਂ ਸੋਚਦੀ ਸੀ। ਉਧਰੋਂ ਜਗਜੀਤ ਨੇ ਸ਼ਹਿਰ ਵਿੱਚ ਨਵਾਂ ਘਰ ਖਰੀਦ ਲਿਆ ਸੀ। ਜਗਜੀਤ ਇੱਕ ਦਿਨ ਹਰਪ੍ਰੀਤ ਨੂੰ ਕਹਿਣ ਲੱਗਾ ਕਿ ਹਰਪ੍ਰੀਤ, ਆਪਣਾ ਸਮਾਨ ਪੈਕ ਕਰ ਲੈ ਤੇ ਆਪਾਂ ਦੋਵੇਂ ਹੁਣ ਸ਼ਹਿਰ ਹੀ ਰਹਿਣ ਲੱਗ ਜਾਵਾਂਗੇ।
ਕਿਉਂਕਿ ਹੁਣ ਤਾਂ ਚਾਚੀ ਜੀ ਨੇ ਵੀ ਜਵਾਬ ਦੇ ਦਿੱਤਾ ਕਿ ਮੇਰੇ ਤੋਂ ਤੇਰੀ ਸਾਂਭ ਸੰਭਾਲ ਨਹੀਂ ਹੋਣੀ ਤੇ ਹੁਣ ਮੈਂ ਆਪਣੇ ਹਿੱਸੇ ਦੀ ਜ਼ਮੀਨ ਵੀ ਠੇਕੇ ਤੇ ਹੀ ਦੇਵਾਂਗਾ ਤੇ ਆਪਾਂ ਦੋਵੇਂ ਸ਼ਹਿਰ ਹੀ ਰਹਾਂਗੇ, ਮੈਂ ਉੱਥੇ ਕੋਈ ਹੋਰ ਕੰਮਕਾਜ ਲੱਭ ਲਵਾਂਗਾ। ਇਹ ਗੱਲ ਸੁਣਦੇ ਹੀ ਚਾਚੀ ਦੇ ਮਨ ਨੂੰ ਤਾਂ ਅੱਗ ਹੀ ਲੱਗ ਗਈ। ਉਸਨੇ ਜੋ ਕੁਝ ਸੋਚਿਆ ਸੀ, ਉਹ ਕੁਝ ਵੀ ਨਹੀਂ ਹੋਇਆ। ਜਗਜੀਤ ਤੇ ਹਰਪ੍ਰੀਤ ਆਪਣਾ ਸਮਾਨ ਲੈ ਕੇ ਸ਼ਹਿਰ ਰਹਿਣ ਲੱਗ ਪਏ। ਉਹਨਾਂ ਦੇ ਘਰ ਕੁਝ ਮਹੀਨੇ ਬਾਅਦ ਹੀ ਪੁੱਤ ਨੇ ਜਨਮ ਲਿਆ। ਹੁਣ ਉਹ ਦੋਵੇਂ ਹੀ ਬਹੁਤ ਖੁਸ਼ ਸੀ, ਕਿਉਂਕਿ ਦੋਵੇਂ ਹੀ ਸਬਰ ਤੇ ਸੰਤੋਖ ਵਾਲੇ ਸੀ ਤੇ ਪ੍ਰਮਾਤਮਾ ਨੇ ਉਹਨਾਂ ਦੇ ਰਿਸ਼ਤੇ ਨੂੰ ਜੋੜ ਕੇ ਹੀ ਰੱਖਿਆ ਸੀ। ਹਾਂਜੀ ਦੋਸਤੋ, ਜੇਕਰ ਆਪਣੀ ਕਿਸਮਤ ਵਿੱਚ ਸੁੱਖ ਲਿਖਿਆ ਨਾ, ਤਾਂ ਉਹਨੂੰ ਕੋਈ ਵੀ ਟਾਲ ਨਹੀਂ ਸਕਦਾ, ਭਾਵੇਂ ਕਿੰਨਾ ਹੀ ਕੋਈ ਜ਼ੋਰ ਕਿਉਂ ਨਾ ਲਾ ਲਵੇ। ਐਵੇਂ ਹੀ ਹਰਪ੍ਰੀਤ ਤੇ ਜਗਜੀਤ ਦੀ ਜ਼ਿੰਦਗੀ ਵਿੱਚ ਹੋਇਆ, ਕਿਉਂਕਿ ਜਗਜੀਤ ਨੇ ਆਪਣੇ ਕਹੇ ਹੋਏ ਚਾਚਾ ਜੀ ਦੇ ਬੋਲ ਪੁਗਾਏ ਸੀ ਤੇ ਉਹਨੇ ਆਪਣੇ ਵੱਡਿਆਂ ਦੀ ਇੱਜ਼ਤ ਰੱਖੀ ਸੀ, ਤਾਂ ਹੀ ਤਾਂ ਉਸਦੀ ਅੱਜ ਜ਼ਿੰਦਗੀ ਸਵਰਗ ਬਣ ਗਈ ਸੀ। ਹਾਂਜੀ, ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।